ਜਾ ਰਹਿਆਂ ਜਿਸ ਨੂੰ ਸੁਣ ਸੰਯੁਕਤ ਕਿਸਾਨ ਮੋਰਚੇ ਦੇ ਬਲੋਂ ਵੱਡੇ ਹੁਣ ਵਕ ਵਕ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ ਸਵਾਲ ਪੁੱਛੇ ਜਾਣਗੇ ਕਿ ਕਨੌਰੀ ਸੰਭੂ ਬਾਡਰ ਤੇ ਜਿਹੜੇ ਗੋਲੇ ਦਾਗੇ ਸੀ ਬੀਜੇਪੀ ਨੇ ਉਹ ਕਿਉਂ ਦਾਗਿਆ ਸੀ ਤੇ ਕਿਸਾਨ ਸੁਭ ਕਰਨ ਦੀ ਮੌਤ ਨੂੰ ਲੈ ਕੇ ਵੀ ਸਵਾਲ ਪੁੱਛੇ ਜਾਣਗੇ ਹੁਣ ਪਿੰਡ-ਪਿੰਡ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕਾ ਇਸ ਦੇ ਮੈਂਬਰ ਪਿੰਡਾਂ ਵਿੱਚ ਟਰੈਕਟਰ ਮਾਰਚ ਕੱਢਣਗੇ ਤੇ ਲੋਕਾਂ ਨੂੰ ਅਵੇਅਰ ਕਰਨਗੇ ਕਿ ਜੋ ਵੀ ਲੀਡਰ ਆਉਣਗੇ ਉਹਨਾਂ ਤੋਂ ਸਵਾਲ ਜ਼ਰੂਰ ਪੁੱਛਿਓ ਤੇ ਦਹਲੂਜ਼ ਤੇ ਚੜਨਾ ਦੇਵੋ ਤੇ ਇਹ ਸਵਾਲ ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਇੱਕ ਦੋ ਵਿਅਕਤੀ ਜੋ ਹੈ ਪਕੜੇ ਗਏ ਹੈ ਉਹ ਸੁਖਬੀਰ ਸਿੰਘ ਐਂਡ ਉਹਨਕੇ ਜੋ ਪਤਨੀ ਗੁਰਿੰਦਰ ਕੌਰ ਦੋਵੇਂ ਜੋ ਹੈਗੇ ਇਹ ਤਰਸੀਕੇ ਥਾਣੇ ਦੀ ਰਹਿਣ ਵਾਲੇ ਹੈਗੇ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਤਸਕਰੀ ਕਰਦੇ ਆ ਖੋਟਾ ਨੋਟ ਦੀ ਜੋ ਦੈਟ ਇਜ਼ ਐਫ ਆਈ ਸੀ ਐਨ ਜਿਨਨੂੰ ਅਸੀਂ ਕਹਿੰਦੇ ਆ ਫੇਕ ਇੰਡੀਅਨ ਕਰੰਸੀ ਨੋਟਸ ਸੋ ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਕਾ ਲੱਗਿਆ ਸੀਗਾ ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ ਇੱਕ ਵਰਨਾ ਔਰ ਇੱਕ ਅਲਕਜ਼ਾਰ ਤੋ ਉਹਦੇ ਉੱਤੇ ਉਹਦੇ ਵਿੱਚ ਸਾਨੂੰ 27 ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ ਜਿੱਥੇ ਬਣਾਉਂਦੇ ਸੀ ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ ਉਹਨਾਂ ਨੂੰ ਅਸੀਂ ਰਿਕਵਰੀ ਵੀ ਕਰ ਦਿੱਤੇ ਹੈਗੇ ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ ਉਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ ਇਹਨਾਂ ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ ਉਹ ਆਲਰੇਡੀ ਜੇਲ੍ਹ 'ਚ ਹੈਗਾ ਤੋਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ ਤੋਂ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ ਉਹਨਾਂ ਦੀ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ ਜਿਹੜਾ ਇਹ ਵੀਰ ਪਕੜਿਆ ਗਿਆ ਜੀ ਕਿ ਕੋਈ ਕੋਰਪੋਰੇਟ हां जी ये पहले ये गवर्नमेंट एम्प्लॉई सिगा जी ये सरकारी मुलाजिम सिगा एक कॉर्पोरेट बैंक ਦੇ ਵਿੱਚ ਕੰਮ ਕਰਦਾ ਸੀ ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਹੀ ਅरेस्ट ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ ਟਾਈਮ ਵੀ ਲਾ ਕੇ ਆਇਆ ਸੀ ਫਿਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ ਅਜਾ ਕਿ ਇਹ ਮੋਰਟਲ ਆ ਚੁੱਕਾ ਹੈ ਜਿਹੜੀ ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ ਹਲੇ ਜੋ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ ਉਹ ਕਿੱਥੇ ਦਿੱਤੀ ਹੈ ਕਿੰਨਾਂ ਨੂੰ ਦਿੱਤੀ ਹੈ ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀਆਂ ਚਾਹੀਦੀਆਂ ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ ਲੇਕਿਨ ਹਲੇ ਦਿੱਤੀ ਨਹੀਂ ਸੀ ਕਿਥੇ ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ ਉਹ ਤਾਂ ਕਹਿੰਦੇ ਕਿ ਅਕਤੂਬਰ ਦੇ ਵਿੱਚ ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ੍ਹ ਜ ਹੈਗਾ ਉਹ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ ਲੇਕਿਨ ਕਿਥੇ ਬਾਹਰ ਨਹੀਂ ਦਿੱਤੀ ਹੈ ਉਹ ਉਹਨਾਂ ਦੀ ਕਹਿਣਾ ਹੈਗਾ ਲੇਕਿਨ ਅਸੀਂ ਉਹਨੂੰ ਹੋਰ ਵੀ ਡੁੰਗਾਈ ਨਾਲ ਇਹਦਾ ਕੁਝ ਵਿੱਚ ਕਰਾਂਗੇ ਔਰ ਉਹਦਾ ਅੱਗੇ ਜੋ ਇਹਨਾਂ ਨੇ ਜਿੱਤੇ ਜਿੱਤੇ ਦਿੱਤੀ ਹੈ ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਹੋਰ ਹੈਗਾ ਜੋ ਮੁਰਜਮ ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋਸ਼ ਹੀ ਸਾਹਮਣੇ ਆਉਂਦੇ ਉਹਦੇ ਹਿਸਾਬ ਨਾਲ ਅੱਗੇ ਦੀ ਆਪਣੀ ਕਾਰੋਬਾਰ ਚੱਲਦਾ ਹੈ ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਹਾਂ ਜਿਹੜੇ

ਦੋ ਗੱਡੀਆਂ ਹੈਗੇ ਨੇ ਹਾਂਜੀ ਹਾਂਜੀ ਉਹਨਾਂ ਦੇ ਉਹਨਾਂ ਦੇ ਦੋ ਗੱਡੀਆਂ ਨੇ ਇਹ ਨੋਟ ਦਾ ਪ੍ਰਿੰਟਰ ਜਿਹੜਾ ਕੱਢਦੇ ਨੇ 70 ਕਿਤੋਂ ਨੇ ਉਹ ਹਲੇ ਪੁੱਛ ਗਿਛ ਦੀ ਗਾਇ ਹੈ ਨਾ ਜੀ ਉਹ ਜੋ ਹੈਗੇ ਜੋ ਤੀਜਾ ਹੈ ਗੁਰਦੀਪ ਹੈ ਉਹਦਾ ਨਾ ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ ਨੋਟ ਹੈ ਇਨਕ ਹੈ ਔਰ ਜੋ ਈਵਨ ਦੀ ਪੇਪਰ ਹੈ ਪ੍ਰਿੰਟਰ ਹੈ ਕਟਰ ਹੈ ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ ਗੁਰਦੀਪ ਵੀ ਹੈਗੀ ਆ ਉਹਨਾਂ ਨੂੰ ਅਸੀਂ ਇੱਥੇ ਆਪਣੇ ਕੋਲ थे रायए सीगे उन्होंने सानू बना के दे रहे से अरेस्ट कितों पईगी इदी हैगी जी सदर सदर दी हैगी सदर साद, तो साद मुबारक तो साद मुबारक पिंड है साद मुबारक पिंड हां जी तो नहीं जी नहीं इसमें कोई चीज आप अपने तो पूरा ब्रीफिंग सुन लिया है इसमें क्या पॉलिटिकल चीज है कोई कुछ नहीं जी ये अपनी प्रॉपर प्रोफेशनल वर्क है और उसके हिसाब से अपनी इंटेलिजेंस वर्क के हिसाब से हमने इसको अरेस्ट मार्केट ये अ ये कहन दी हैगी एक तो चार ਮਤਲਬ ਆਪਨੇ 500 ਰੁਪਏ ਦੇ ਦਿਆ ਤਾਂ ਫਿਰ ਆਪਕੋ 2000 ਰੁਪਏ ਮਿਲਗੇ ਇਹ ਇਸ حساب ਸੇ ਇਨਕੀ ਚਲ ਰਹੀ ਥੀ ਪਹਿਲੇ ਕੀ ਜੋ ਕੰਮ ਚੱਲਿਆ ਜੀ ਠੀਕ ਹੈ ਜੀ ਲਗਾਤਾਰ ਕਿਸਾਨ ਖਨੌਰੀ ਸੰਭੂ ਬਾਰਡਰ ਤੇ ਬੈਠੇ ਨੇ ਆਪਣੀ ਮੰਗਾਂ ਨੂੰ ਲੈ ਕੇ ਤਾਂ ਹੁਣ ਕਿਸਾਨਾਂ ਨੇ ਵੱਡੇ ਐਲਾਨ ਕਰ ਦਿੱਤੇ ਨੇ ਕਿ ਜਿਹੜੇ ਰਾਜਨੇਤਾ ਨੇ ਕਿਸਾਨ ਸਵਾਲ ਪੁੱਛਣਗੇ ਇਨ੍ਹਾਂ ਨੇਤਾਮਾਂ ਨੂੰ ਕਿ ਸਾਡੇ ਨਾਲ ਦੁਰਵਤੋ ਕਿਉਂ ਕੀਤੀ ਗਿਆ ਦੁਰਾਚਾਰ ਸਾਡੇ ਤੇ ਕਿਉਂ ਕੀਤਾ ਗਿਆ ਬੰਬ ਕਿਉਂ ਦਾਗੇ ਗਏ ਸੁਭ ਕਰਨ ਦੀ ਮੌਤ ਕਿਉਂ ਹੋਈ ਓ ਐਫਆਈਆ ਠੰਡੀ ਕਿਉਂ ਕਰ ਦਿੱਤੀ ਬਹੁਤ ਸਵਾਲ ਜਿਹੜੇ ਲੈ ਕੇ ਹੁਣ ਕਿਸਾਨ ਪਿੰਡ-ਪਿੰਡ ਜਾਣਗੇ ਟਰੈਕਟਰ ਮਾਰਚ ਜਿੱਕੇ ਜਾਣਗੇ ਤੇ ਲੋਕਾਂ ਨੂੰ ਬੇਨਤੀਆਂ ਕਰਨਗੇ ਕਿ ਇਹਨਾਂ ਲੀਡਰਾਂ ਦਾ ਵਿਰੋਧ ਕਰਿਆ ਜਾਵੇ ਤੇ ਇਹਨਾਂ ਤੋਂ ਸਵਾਲ ਪੁੱਛੇ ਜਾਣ ਮੋੜ ਦੇ ਜਿੱਤੇ ਚੱਲਦੇ ਆ ਪੁਲਿਸ ਨੂੰ ਇਹ ਵੱਡੀ ਜਿਹੜੀ ਕਾਮਯਾਬੀ ਮਿਲੀ ਹੈ ਪੁਲਿਸ ਨੇ ਬਟਾਲਾ ਰੋਡ ਤੇ ਇੱਕ ਪਤੀ ਪਤਨੀ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਕੋਲੋਂ ਜਿਨ੍ਹਾਂ ਦੇ ਕੋਲੋਂ 5-500 ਦੇ 5-500 ਨੂੰ ਦੇ 30 ਲੱਖ ਰੁਪਏ ਕੈਸ਼ ਬਰਾਮਦ ਹੋਇਆ ਫਿਲਹਾਲ ਇਹਨਾਂ ਦੀ ਮੁੱਲਜਾਂ ਦੀ ਪਛਾਣ ਲਈ ਸਖਵੀਰ ਸਿੰਘ ਜਿਹਦੇ ਦੀ ਪਤਨੀ ਗੁਰਿੰਦਰ ਕੌਰ ਵਾਸੀ ਜ਼ਿਲ੍ਹਾ ਅੰਮ੍ਰਿਤਸਰ ਬਜੀ ਹੋਈ ਹੈ ਜਿਹੜੇ ਕੀ ਇਹ ਖੁਦ ਨੋਟ ਤੈਰ ਕਰਦੇ ਸਨ ਅਤੇ 1 ਲੱਖ ਰੁਪਏ ਦੇ ਵਿੱਚੋਂ ਜਾਂ ਮੈਂ 4 ਲੱਖ ਰੁਪਏ ਫਰਜੀ ਅਤੇ 1 ਲੱਖ ਅਸਲੀ ਬਿਲਕੁਲ ਅੱਗੇ ਦੰਦੇ ਸਨ ਜਦ ਜਦ ਦੇ ਕਿ ਇਹਨਾਂ ਦੇ ਬਿਲੋਂ ਹਰਿਮਾਚਲ ਪ੍ਰਦੇਸ਼ ਦੇ ਵਿੱਚ ਰਿਵਿਊ ਦੇਣੀ ਸੀ ਬਿਲਾਲ ਪੁਲਿਸ ਵੱਲੋਂ ਇਹਨਾਂ ਨੂੰ ਤਰਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅਰਵਾਡ ਹਾਸਲ ਕਰਕੇ ਅਗਲੀ ਕਾਰਵਾਈ ਲਈ ਸ਼ੁਰੂ ਕੀਤੀ ਜਾਵੇਗੀ